ਅੱਜ ਹਮਸਫਰ ਐਨ ਜੀ ਓ ਔਰ ਏਕਮਦੀਪ ਐਨ ਜੀ ਓ ਵੱਲੋਂ ਅ, ਧੀਆਂ ਦੀ ਲੋਹੜੀ ਦੀ ਸੈਲੀਬ੍ਰੇਸ਼ਨ ਵਾਸਤੇ ਬੱਚਿਆਂ ਨੂੰ ਵਾਰਮ ਬਲੈਂਕਟਸ ਤੇ ਥੋੜ੍ਹੇ ਜਿਹੇ ਗਿਫਟਸ ਦਿੱਤੇ ਗਏ ਨੇ, ਜਿਹਦੇ ਕਰਕੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਔਰ ਇੱਦਾਂ ਦੇ ਦਾਨਵੀਰ ਸੱਜਣਾ ਕਰਕੇ ਹੀ ਸਾਡਾ ਜਿਹੜਾ ਸਮਾਜ ਹੈ, ਉਹਦੇ ਵਿੱਚ ਇੱਕ ਬੈਲੈਂਸ ਜਿਹਾ ਬਣਿਆ ਰਹਿੰਦਾ ਹੈ ਤੇ ਜਿਹੜਾ ਇੱਕ ਸਮਾਜਿਕ ਤਾਨਾ ਬਾਨਾ ਹੈ ਜਾਂ ਸੋਸ਼ਲ ਫੈਬਰਿਕ ਹੈ, ਉਹਦੇ ਵਿੱਚ ਸਮਰਸਤਾ ਰਹਿੰਦੀ ਹੈ। ਔਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਅਵੇਅਰਨੈਸ ਆਈ ਹੈ, ਜਿਹਦੇ ਵਿੱਚ ਲੜਕੇ ਔਰ ਲੜਕੀਆਂ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ ਜਾਂਦਾ। ਲੜਕੀਆਂ ਨੂੰ ਵੀ ਓਨਾ ਹੀ ਪਿਆਰ ਔਰ ਮੁਹੱਬਤ ਦੇ ਨਾਲ ਪਾਲਿਆ ਜਾਂਦਾ ਹੈ ਜਿੱਦਾਂ ਕਿ ਲੜਕੀਆਂ ਨੂੰ ਲੜਕਿਆਂ ਨੂੰ ਔਰ ਲੜਕਿਆਂ ਨੂੰ ਵੀ ਓਨੇ ਹੀ ਮੌਕੇ ਮਿਲਦੇ ਨੇ ਤਰੱਕੀ ਕਰਨ ਦੇ, ਪੜ੍ਹਨ ਦੇ, ਅਗਾਂਹ ਵਧਣ ਦੇ, ਅ, ਅ, ਅਫਸਰੀ ਕਰਨ ਦੇ, ਜੋਬਸ ਦੇ ਵਿੱਚ ਆਉਣ ਦੇ। ਤੁਸੀਂ ਹੁਣ ਦੇਖਿਆ ਹੀ ਹੋਣਾ ਕਿ ਮੋਸਟਲੀ ਜਿਹੜੇ ਸਾਡੇ ਸਰਕਾਰੀ ਅਦਾਰੇ ਨੇ, ਉਹਨਾਂ ਦੇ ਵਿੱਚ ਫੀਮੇਲ ਅਫਸਰਾਂ ਦੀ ਕਾਫੀ ਤਾਦਾਦ ਹੈ, ਜੋ ਕਿ ਪਹਿਲਾਂ ਨਹੀਂ ਸੀ ਹੁੰਦੀ। ਇਹ ਸਾਡੀ ਸੁਸਾਇਟੀ ਦੀ ਅਵੇਅਰਨੈਸ ਨੂੰ ਅ, ਮਲ- ਦਰਸਾਉਂਦਾ ਹੈ ਕਿ ਲੋਕੀ ਇਸ ਬਾਰੇ ਕਾਫੀ ਅਵੇਅਰ ਨੇ ਔਰ ਆਪਣੀਆਂ ਲੜਕੀਆਂ ਨੂੰ ਪੜ੍ਹਾ ਲਿਖਾ ਕੇ ਔਰ ਇੱਕ ਅੱਛੇ ਨਾਗਰਿਕ ਬਣਾਉਣ ਦੇ ਉਹਨਾਂ ਦੇ ਵਿੱਚ ਅ, ਸੋਚ ਆ ਰਹੀ ਹੈ ਔਰ ਅੱਗੇ ਨਾਲੋਂ ਵੀ ਕਾਫੀ ਵਧੀਆ।
ਕਿੰਨੇ ਕੁ ਪਰਿਵਾਰਾਂ ਨੂੰ ਦਿੱਤਾ ਗਿਆ ਇਹ ਸਮਾਨ?
ਇਹ ਅਸੀਂ ਚਾਲੀ ਤੋਂ ਪੰਜਾਹ ਜਿਹੜੇ ਹੈਗੇ ਨੇ ਫੀਮੇਲ ਚਿਲਡਰਨ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਦਿੱਤਾ ਹੈ।
ਜਿਸ ਤਰ੍ਹਾਂ ਇਹਨਾਂ ਦੀ ਐਨ ਜੀ ਓ ਵੱਲੋਂ ਦਿੱਤਾ ਗਿਆ, ਹੋਰ ਐਨ ਜੀ ਓ ਵੀ ਆਉਂਦੀਆਂ ਇੱਥੇ?
ਹਾਂਜੀ ਹਾਂਜੀ ਕੱਲ੍ਹ ਇੱਕ ਐਨ ਜੀ ਓ ਵੱਲੋਂ ਕੱਲ੍ਹ ਵੀ ਉਪਰਾਲਾ ਹੋਇਆ ਸੀਗਾ। ਸਿਵਲ ਸਰਜਨ ਆਫਿਸ ਦੇ ਵਿੱਚ ਵੀ ਅ, ਪਰਸੋਂ ਜਿਹੜੇ ਹੈਗੇ ਲੋਹੜੀ ਦੀ ਸੈਲੀਬ੍ਰੇਸ਼ਨ ਹੋਈ ਹੈ ਤੇ ਲੋਕਾਂ ਦੇ ਵਿੱਚ ਕਾਫੀ ਅਵੇਅਰਨੈਸ ਹੈ ਔਰ ਉਹ ਕਾਫੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਰਹੇ ਨੇ।
ਮੈਂ ਰੋਹਿਤ ਭਾਟੀਆ ਜੀ, humsafar youth club ਤੋਂ ਜਲੰਧਰ ਦਾ ਪ੍ਰੈਜ਼ੀਡੈਂਟ ਹਾਂ ਤੇ ਅੱਜ ਲੋਹੜੀ ਦੇ ਉਤਸਵ ਵਾਲੇ ਦਿਨ ਸਿਵਲ ਹਸਪੀਟਲ ਦੇ ਵਿੱਚ ਜੋ ਨਵ ਜੰਮੀਆਂ ਬੇਟੀਆਂ ਹੈਗੀਆਂ, ਉਹਨਾਂ ਦੇ ਨਾਲ ਸਾਡੀ humsafar youth club ਔਰ ਏਕਮ ਯੂਥ ਕਲੱਬ ਵੱਲੋਂ ਇਹ ਲੋਹੜੀ ਦਾ ਓਕੇਸ਼ਨ ਜੋ ਸੈਲੀਬ੍ਰੇਸ਼ਨ ਹੈ, ਇਹ ਅਸੀਂ ਆਪਣੇ ਛੋਟੇ ਛੋਟੇ ਨੰਨੇ ਨੰਨੇ ਬੱਚੇ ਆ, ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਮਨਾਇਆ ਜਾ ਰਿਹਾ ਔਰ ਖਾਸ ਕਰਕੇ ਉਹਨਾਂ ਬੱਚਿਆਂ, ਉਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਬੇਟੀਆਂ ਹੋਈਆਂ। ਇੱਕ ਮੈਸੇਜ ਅਸੀਂ ਕਲੱਬ ਵੱਲੋਂ ਪੂਰੇ ਸਮਾਜ ਨੂੰ, ਦੇਸ਼ ਨੂੰ ਦੇਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਵੱਲੋਂ ਕਿ ਇਹ ਅਸੀਂ ਅ, ਕਰਨ ਨੂੰ ਬਾਏ ਬੇਬੀ ਦਾ ਵੀ ਬ- ਕਰ ਸਕਦੇ ਹਾਂ, ਬਾਹਰ ਵੀ ਕਰ ਸਕਦੇ ਹਾਂ ਨਾ, ਬਟ ਆਪਾਂ ਨਵ ਜੰਮੀਆਂ ਬੱਚੀਆਂ ਔਰ ਜੱਚਾ ਬੱਚਾ ਕੇਂਦਰ ਨੂੰ ਹੀ ਕਿਉਂ ਚੁਣਿਆ? ਇਸ ਕਰਕੇ ਚੁਣਿਆ ਕਿ ਜਿਹੜਾ ਅੱਜ ਸਮਾਜ ਦੇ ਵਿੱਚ ਇੱਕ ਅ, ਸਾਡੀ ਪੀੜ੍ਹੀਆਂ, ਪਿਛਲੀਆਂ ਪੀੜ੍ਹੀਆਂ ਤੋਂ ਇੱਕ ਕੁਰੀਤੀ ਚੱਲਦੀ ਆ ਰਹੀ ਹੈ ਕਿ ਭਰੂਣ ਹੱਤਿਆ, ਖਾਸ ਕਰਕੇ ਬੇਟੀ ਨੂੰ ਲੈ ਕੇ ਭਰੂਣ ਹੱਤਿਆ ਜੋ ਸਾਡੇ ਸਮਾਜ ਦੀ ਕੁਰੀਤੀ ਆ, ਤਾਂ ਉਸ ਕੁਰੀਤੀ ਦਾ ਵਿਰੋਧ ਕਰਦੇ ਹੋਇਆਂ ਔਰ ਉਸ ਕੁਰੀਤੀ ਨੂੰ ਖਤਮ ਕਰਨ ਲਈ ਪਹਿਲ ਕਰਦੇ ਹੋਇਆਂ ਇਹ ਜਿਹੜੇ humsafar youth club ਆ ਔਰ ਏਕਤਾ ਯੂਥ ਕਲੱਬ ਨੇ ਇਹ ਸਟਾਰਟਿੰਗ ਕੀਤੀ ਹੈ। ਇਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਫਾਊਂਡੇਸ਼ਨ, ਔਰਗਨਾਈਜੇਸ਼ਨਾਂ ਔਰ ਗੌਰਮੈਂਟ ਵੀ ਇਸ ਦਾਇਰੇ ਨੂੰ ਲੈ ਕੇ ਆਪਣੇ ਆਪਣੇ ਯੋਗਦਾਨ ਦੇ ਰਹੀਆਂ ਤੇ ਸਾਡੇ ਇਸ ਕਲੱਬ ਵੱਲੋਂ ਨਵੇਂ ਸਾਲ ਦੇ ਦਿਨ ਇਹ ਲੋਹੜੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਦਾਇਰੇ ਨੂੰ ਅ, ਪਹਿਲ ਕੀਤੀ ਜਾ ਰਹੀ ਹੈ ਔਰ ਆਪ ਸਭ ਨੂੰ ਬਹੁਤ ਬਹੁਤ ਲੋਹੜੀ ਦੀ ਮੁਬਾਰਕਾਂ। ਔਰ ਜਿੰਨੇ ਵੀ ਅ, ਬੇਟੀਆਂ ਨੇ ਜਨਮ ਲਿਆ ਹੈ ਇਸ ਅ, ਜੱਚਾ ਬੱਚਾ ਕੇਂਦਰ ਦੇ ਵਿੱਚ, ਉਹਨਾਂ ਦੇ ਪੂਰੇ ਪਰਿਵਾਰ ਨੂੰ ਮੁਬਾਰਕਾਂ। ਔਰ ਬੇਟੀਆਂ ਸਾਡੇ ਦੇਸ਼ ਦੀ ਸ਼ਾਨ ਹੈ, ਸਾਡੇ ਦੇਸ਼ ਦੀ ਆਨ ਹੈ। ਔਰ ਸਾਡੇ ਕਲੱਬ ਵੱਲੋਂ, ਕਲੱਬ ਦਾ ਨਾਮ ਹੈ ਕਿ ਕਲੱਬ ਵੱਲੋਂ ਅਸੀਂ ਦਾਇਰੇ 'ਚ ਲੈ ਰਹੇ ਹਾਂ ਮਤਲਬ, ਲੇਕਿਨ ਅਸੀਂ ਕਲੱਬ ਦੇ ਜਿਹੜੇ ਬੇਟੀਆਂ, ਉਹਨਾਂ ਬੇਟੀਆਂ ਨੂੰ, ਬੇਟੀਆਂ ਦੇ ਵੱਲੋਂ ਬੇਟੀਆਂ ਨੂੰ ਔਰ ਪਲੱਸ ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ। Thank you.